ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਗੱਲ ਕਰਾਂਗੇ ਕਿ ਅਰਦਾਸ ਦੇ ਵਿੱਚ ਕਿੰਨੀ ਤਾਕਤ ਹੁੰਦੀ ਹੈ। ਆਓ ਆਪਾਂ ਅੱਗੇ ਗੱਲ ਕਰਦੇ ਹਾਂ। ਇੱਕ ਵਾਰ ਇੱਕ ਹਿਰਨੀ ਆਪਣੇ ਬੱਚਿਆਂ ਨਾਲ ਜੰਗਲ ਦੇ ਰਸਤੇ ਪਾਣੀ ਦੀ ਤਲਾਸ਼ ਵਾਸਤੇ ਜਾ ਰਹੀ ਸੀ। ਸ਼ਿਕਾਰੀ ਦੀ ਨਿਗਾਹ ਹਿਰਨੀ ਤੇ ਉਸਦੇ ਬੱਚਿਆਂ ਦੇ ਉੱਤੇ ਪੈ ਗਈ। ਉਸ ਨੇ ਬਹੁਤ ਤੇਜ਼ੀ ਦੇ ਨਾਲ ਹਿਰਨੀ ਦੇ ਉੱਤੇ ਹਿਰਨੀ ਅਤੇ ਉਸਦੇ ਬੱਚਿਆਂ ਨੂੰ ਫੜਨ ਵਾਸਤੇ ਜੰਗਲ ਦੇ ਇੱਕ ਪਾਸੇ ਜਾਲ ਲਾ ਦਿੱਤਾ ਅਤੇ ਦੂਜੇ ਪਾਸੇ ਆਪਣਾ ਕੁੱਤਾ ਖੜ੍ਹਾ ਕਰ ਦਿੱਤਾ। ਤੀਸਰੇ ਪਾਸੇ ਝਾੜੀਆਂ ਨੂੰ ਅੱਗ ਲਾ ਦਿੱਤੀ ਤੇ ਆਪ ਚੌਥੇ ਪਾਸੇ ਬੰਦੂਕ ਫੜ ਕੇ ਖੜ੍ਹਾ ਹੋ ਗਿਆ। ਜਦੋਂ ਹਿਰਨੀ ਨੇ ਚਾਰੇ ਪਾਸਿਓਂ ਵੱਲ ਤੱਕਿਆ ਤਾਂ ਦੇਖਿਆ, ਹੁਣ ਮੇਰਾ ਤੇ ਮੇਰੇ ਬੱਚਿਆਂ ਦਾ ਬਚਾਅ ਕਿ ਮੇਰੇ ਤੇ ਮੇਰੇ ਬੱਚਿਆਂ ਦਾ ਬਚ ਕੇ ਨਿਕਲਣਾ ਮੁਸ਼ਕਿਲ ਹੈ। ਹੁਣ ਇਹ ਸ਼ਿਕਾਰੀ ਮੇਰੇ ਬੱਚਿਆਂ ਨੂੰ ਤੇ ਮੇਰੇ ਮੈਨੂੰ ਮਾਰ ਦੇਵੇਗਾ। ਇੱਕਦਮ ਰੱਬ ਨੂੰ ਚੇਤੇ ਕੀਤਾ ਤੇ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ, ਹੇ ਸਭ ਦੀ ਰੱਖਿਆ ਕਰਨ ਵਾਲੇ ਪਰਮੇਰੇ ਪਰਮੇਸ਼ਰ, ਹੁਣ ਮੇਰਾ ਤੇ ਮੇਰੇ ਬੱਚਿਆਂ ਦਾ ਇਸ ਘੇਰੇ ਵਿੱਚੋਂ ਨਿਕਲਣਾ ਬਿਲਕੁਲ ਮੁਸ਼ਕਿਲ ਹੋ ਚੁੱਕਿਆ ਹੈ। ਹੇ ਪਰਮਾਤਮਾ ਵਾਹਿਗੁਰੂ, ਹੁਣ ਮੈਂ ਤੇਰੇ ਸਰਨੀ ਆਈ ਹਾਂ। ਮੇਰਾ ਨਹੀਂ ਤੇ ਇਹਨਾਂ ਮਾਸੂਮ ਬੱਚਿਆਂ ਦਾ ਵਾਸਤਾ, ਸਾਡੀ ਹੁਣ ਤੁਸੀਂ ਹੀ ਰੱਖਿਆ ਕਰ ਸਕਦੇ ਹੋ। ਬਾਕੀ ਤੇ ਹੋਰ ਕੋਈ ਚਾਰਾ ਜਾਂ ਆਸਰਾ ਨਹੀਂ ਰਿਹਾ ਬਚ ਕੇ ਨਿਕਲਣ ਦਾ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਸ੍ਰੀ ਰਾਗ ਵਿੱਚ ਸ਼ਬਦ ਦਰਜ ਕੀਤਾ ਹੈ। ਜਾ ਕੋ ਮੁਸ਼ਕਲ ਅਤਿ ਬਣੇ ਢੋਈ ਕੋਇ ਨ ਦੇ, ਲਗ ਹੋਏ ਦੁਸ਼ਮਨਾ ਲਗ ਹੋਏ ਦੁਸ਼ਮਨਾ ਸਾਕ ਭੀ ਭਜ ਖਲੇ, ਸਭੋ ਭਜੇ ਆਸਰਾ ਚੁੱਕੇ ਸਭੋ ਆਸਰਉ ਚਿਤ ਆਵੈ, ਤਿਸ ਓਸ ਪਾਰਬ੍ਰਹਮ ਲੱਗੇ ਨ ਤੱਤੀ ਵਾਉ। ਹਿਰਨੀ ਦੀ ਅਰਦਾਸ ਕਰਨ ਦੀ ਦੇਰ ਸੀ ਤੇ ਵਾਹਿਗੁਰੂ ਦੇ ਦਰ ਤੇ ਸੱਚੇ ਮਨੋਂ ਨਿਕਲੀ ਅਰਦਾਸ ਪ੍ਰਵਾਨ ਹੋ ਜਾਂਦੀ ਹੈ। ਇਸੇ ਤਰ੍ਹਾਂ ਹਿਰਨੀ ਨੇ ਜਦੋਂ ਸੱਚੇ ਮਨੋਂ ਅਰਦਾਸ ਕੀਤੀ ਤਾਂ ਵਾਹਿਗੁਰੂ ਨੇ ਇਸ ਅਰਦਾਸ ਨੂੰ ਕਬੂਲ ਕਰ ਲਿਆ। ਇੱਕ ਹਵਾ ਦਾ ਬੁੱਲਾ ਆਇਆ, ਅੱਗ ਉੱਡ ਕੇ ਜਾਲ ਉੱਤੇ ਜਾ ਪਈ, ਜਾਲ ਸੜ ਗਿਆ, ਨਾਲ ਹੀ ਬਰਸਾਤ ਸ਼ੁਰੂ ਹੋ ਗਈ, ਅੱਗ ਵੀ ਬੁਝ ਗਈ। ਜਦੋਂ ਸ਼ਿਕਾਰੀ ਨੇ ਦੇਖਿਆ ਦੋ ਰਾਹ ਖੁੱਲ੍ਹ ਗਏ ਹਨ, ਹਿਰਨੀ ਤੇ ਉਸਦੇ ਬੱਚਿਆਂ ਨੇ ਹੁਣ ਨਿਕਲ ਜਾਣਾ ਹੈ, ਉਹ ਨਿਸ਼ਾਨਾ ਲਾ ਕੇ ਹਿਰਨੀ ਨੂੰ ਮਾਰਨ ਲੱਗਾ। ਇੰਨੇ ਚਿਰ ਨੂੰ ਲਾਗੋਂ ਖੁੱਡ ਵਿੱਚੋਂ ਸੱਪ ਨਿਕਲਿਆ ਤੇ ਸ਼ਿਕਾਰੀ ਦੀ ਲੱਤ ਤੇ ਡੰਗ ਮਾਰ ਮਾਰਿਆ। ਸ਼ਿਕਾਰੀ ਦਾ ਨਿਸ਼ਾਨਾ ਹਿੱਲ ਗਿਆ ਤੇ ਉਸ ਨਿਕਲੀ ਹੋਈ ਗੋਲੀ ਨਾਲ ਸ਼ਿਕਾਰੀ ਦਾ ਕੁੱਤਾ ਮਰ ਗਿਆ। ਇੱਧਰ ਸੱਪ ਦੇ ਡੰਗ ਮਾਰਨ ਨਾਲ ਸ਼ਿਕਾਰੀ ਵੀ ਮਾਰਿਆ ਗਿਆ। ਹਿਰਨੀ ਤੇ ਉਸਦੇ ਬੱਚੇ ਸਹੀ ਸਲਾਮਤ ਨਿਕਲ ਗਏ। ਇਸ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ, ਜੇ ਤੁਹਾਡੇ ਤੇ ਬਹੁਤ ਵੱਡੀ ਮੁਸੀਬਤ ਆਣ ਪਏ, ਕੋਈ ਰਸਤਾ ਨਾ ਦਿਖਾਈ ਦੇਵੇ, ਸਾਰੇ ਆਸਰੇ ਸਾਥ ਛੱਡ ਜਾਣ, ਉਸ ਵੇਲੇ ਵਾਹਿਗੁਰੂ ਅੱਗੇ ਨਿਮਾਣੇ ਹੋ ਕੇ ਅਰਦਾਸ ਕਰਿਓ। ਤੁਸੀਂ ਇੱਕ ਰਸਤੇ ਦੀ ਗੱਲ ਕਰਦੇ ਹੋ, ਵਾਹਿਗੁਰੂ ਸਾਰੇ ਹੀ ਰਸਤੇ ਖੋਲ੍ਹ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਹਾਨੂੰ ਜੇ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਹਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਹੌਸਲਾ ਵਧਿਆ ਰਹੇ, ਤਾਂ ਅਸੀਂ ਆਉਣ ਵਾਲੀਆਂ ਵੀਡੀਓ ਵੱਧ ਤੋਂ ਵੱਧ ਅਤੇ ਬਹੁਤ ਚੰਗੀਆਂ ਤੋਂ ਚੰਗੀਆਂ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।